Sandeep Singh Sunny ਨੂੰ ਜੇ ਗੱਲ ਕੀਤੀ ਜਾਵੇ ਤਾਂ ਬੀਤੇ ਦਿਨੀ ਜਿਹੜਾ ਸੰਗਰੂਰ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ ਸੀ ਤੇ ਅੱਜ ਉਹਨਾਂ ਦਾ ਮੈਡੀਕਲ ਕਰਾਉਣ ਦੇ ਲਈ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਵੱਡੀ ਪੁਲਿਸ ਨਫਰੀ ਦੇ ਨਾਲ ਉਹਨਾਂ ਨੂੰ ਇਸ ਸਮੇਂ ਐਮਰਜੈਂਸੀ ਵਾਰਡ ਦੇ ਵਿੱਚ ਲਿਆਂਦਾ ਗਿਆ, ਜਿੱਥੇ ਉਸ ਦਾ ਮੈਡੀਕਲ ਚੱਲ ਰਿਹਾ। ਤੁਹਾਨੂੰ ਦੱਸ ਦਈਏ ਕਿ ਸੰਦੀਪ ਸਿੰਘ ਸਨੀ ਦੇ ਉੱਪਰ ਦੋ ਹਜ਼ਾਰ ਬਾਈ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਗੋਪਾਲ ਮੰਦਿਰ ਦੇ ਨੇੜੇ ਸੁਧੀਰ ਸਿੰਘ ਸੂਰੀ, ਜੋ ਕਿ ਸ਼ਿਵ ਸੈਨਾ ਦਾ ਆਗੂ ਸੀਗਾ, ਉਸ ਨੂੰ ਜਿਹੜਾ ਉਸ ਦੀ ਹੱਤਿਆ ਦੇ ਜੁਰਮ ਦੇ ਵਿੱਚ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸੀ, ਜਿੱਥੇ ਉਹਨਾਂ ਦੇ ਵੱਲੋਂ ਜਿਹੜੇ ਤਿੰਨ ਜਿਹੜੇ ਪੁਲਿਸ ਮੁਲਾਜ਼ਮ ਸੀਗੇ, ਜਿਹੜੇ ਪੁਲਿਸ ਅਧਿਕਾਰੀ ਸੀਗੇ, ਉਹ ਆਪਣੇ ਕਿਸੇ ਹੋਰ ਮਾਮਲਿਆਂ ਦੇ ਵਿੱਚ ਸਜ਼ਾ ਕੱਟ ਰਹੇ ਸੀ, ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵਿੱਚੋਂ ਜਿਹੜਾ ਸੂਬਾ ਸਿੰਘ ਸੀ ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਸੰਗਰੂਰ ਜੇਲ੍ਹ ਦੇ ਵਿੱਚ ਪਟਿਆਲਾ ਤੋਂ ਸ਼ਿਫਟ ਕੀਤਾ ਗਿਆ। ਤਾਂ ਅੱਜ ਸਵੇਰ ਤੋਂ ਹੀ ਵੱਡੇ ਪੱਧਰ ਤੇ ਜਿਹੜਾ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਵੱਡੀ ਪੁਲਿਸ ਨਫਰੀ ਇਕੱਠੀ ਹੋਈ ਹੈ, ਜਿਸ ਤੋਂ ਬਾਅਦ ਵੱਡੇ ਪੁਲਿਸ ਘੇਰੇ ਦੇ ਵਿੱਚ ਉਹਨਾਂ ਨੂੰ ਇਸ ਸਮੇਂ ਜਿਹੜਾ ਐਮਰਜੈਂਸੀ ਦੇ ਵਿੱਚ ਲਿਆਂਦਾ ਗਿਆ, ਜਿੱਥੇ ਉਹਨਾਂ ਦਾ ਜਿਹੜਾ ਇਲਾਜ ਹੈਗਾ, ਜਿਹੜਾ ਉਹਨਾਂ ਦਾ ਮੈਡੀਕਲ ਹੈ, ਮੈਡੀਕਲ ਕਰਵਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਜਿਹੜਾ ਸੰਗਰੂਰ ਦੀ ਮੈਡੀਕਲ ਜਿਹੜਾ ਜੇਲ੍ਹ ਦੇ ਵਿੱਚ ਲਿਜਾਇਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਬਾਈ ਤੋਂ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਅੰਮ੍ਰਿਤਸਰ ਗੋਪਾਲ ਮੰਦਿਰ ਦੇ ਵਿੱਚ ਮੰਦਿਰ ਦੇ ਬਾਹਰ ਗੱਲ ਕਰ ਲਈਏ ਤਾਂ ਜਿਹੜਾ Sudhir Suri ਸੀਗਾ, ਉਹਨਾਂ ਦੀ ਹੱਤਿਆ ਦੇ ਦੋਸ਼ ਦੇ ਵਿੱਚ ਸੰਦੀਪ ਸਿੰਘ ਸਨੀ ਜਿਹੜਾ ਜਿਹੜਾ ਸਜ਼ਾ ਕੱਟ ਰਿਹਾ ਸੀਗਾ। ਤਾਂ ਇਸ ਤੋਂ ਬਾਅਦ ਜਿਹੜਾ ਇਹ ਮਾਮਲਾ ਹੈਗਾ ਦਸ ਸਤੰਬਰ ਦੋ ਹਜ਼ਾਰ ਪੱਚੀ ਨੂੰ ਪਟਿਆਲਾ ਜੇਲ੍ਹ ਦੇ ਵਿੱਚ ਵਾਪਰਦਾ, ਜਿੱਥੇ ਤਿੰਨ ਪੁਲਿਸ ਅਫਸਰ ਨੇਗੇ ਜਿਹੜੇ ਜਿਹੜੇ ਕਿ ਆਪਣੇ ਜਿਹੜੇ ਪੁਰਾਣੇ ਕਿਸੇ ਮਾਮਲੇ ਦੇ ਵਿੱਚ ਸਜ਼ਾ ਕੱਟ ਰਹੇ ਸੀ, ਉਹਨਾਂ ਦੇ ਵਿੱਚ ਗੱਲਬਾਤ ਹੁੰਦੀ ਹੈ, ਗੱਲਬਾਤ ਤੋਂ ਬਾਅਦ ਝਗੜਾ ਵੱਧਦਾ, ਜਿਸ ਦੇ ਵਿੱਚ ਕੁੱਟਮਾਰ ਤੱਕ ਜਿਹੜੀ ਉਹ ਗੱਲ ਪਹੁੰਚਦੀ ਹੈ, ਜਿਸ ਦੇ ਵਿੱਚ ਸੂਬਾ ਸਿੰਘ ਸੀ ਜੋ ਕਿ ਜਿਸ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾਂਦਾ ਕਿ ਜਦੋਂ ਹਸਪਤਾਲ ਉਸ ਨੂੰ ਲਿਜਾਇਆ ਜਾਂਦਾ ਤਾਂ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਇਸ ਤੋਂ ਬਾਅਦ ਸੰਦੀਪ ਸਿੰਘ ਸਨੀ ਦੀ ਜਿਹੜੀ ਹੁਣ ਜਿਹੜੀ ਪੁਲਿਸ ਜਿਹੜੀ ਜੇਲ੍ਹ ਹੈਗੀ ਉਹ ਚੇਂਜ ਕੀਤੀ ਗਈ ਹੈ। ਉਹਨਾਂ ਨੂੰ ਬੀਤੇ ਦਿਨੀ ਜਿਹੜਾ ਜਿਹੜਾ ਪਟਿਆਲਾ ਤੋਂ ਸੰਗਰੂਰ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ, ਜਿੱਥੇ ਕੱਲ ਉਹਨਾਂ ਦਾ ਪਰਿਵਾਰ ਹੈ, ਜਿਹੜਾ ਉਹਨਾਂ ਦਾ ਭਰਾ ਹੈ ਮਨਦੀਪ ਸਿੰਘ, ਉਹ ਵੀ ਉਹਨਾਂ ਨੂੰ ਮੁਲਾਕਾਤ ਕਰਕੇ ਗਏ ਨੇ। ਅਸੀਂ ਮਨਦੀਪ ਸਿੰਘ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦੀ ਜਿਹੜੀ ਗੱਲਬਾਤ ਹੈ ਉਹਨਾਂ ਦੀ ਕੱਲ ਉਹਨਾਂ ਦੇ ਭਰਾ ਦੇ ਨਾਲ ਹੋਈ ਹੈਗੀ। ਤਾਂ ਅੱਜ ਇਸ ਸਮੇਂ ਐਮਰਜੈਂਸੀ ਦੇ ਵਿੱਚ ਜੇ ਤਸਵੀਰਾਂ ਤੁਹਾਨੂੰ ਦੇਖੀਆਂ ਜਾਣ ਤਾਂ ਵੱਡੀ ਜਿਹੜਾ ਪੁਲਿਸ ਨਿਗਰਾਨੀ ਦੇ ਵਿੱਚ ਜਿਹੜਾ ਉਹਨਾਂ ਨੂੰ ਇਸ ਸਮੇਂ ਮੈਡੀਕਲ ਹੈ ਜਿਹੜਾ ਉਹਨਾਂ ਦਾ ਕੀਤਾ ਜਾ ਰਿਹਾ ਹੈਗਾ। ਇਸ ਸਮੇਂ ਉਹਨਾਂ ਦੇ ਭਰਾ ਨੇ ਜਾਂ ਜਿਹੜੇ ਉਹਨਾਂ ਦੇ ਪਰਿਜਨ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ। ਵੀਰ ਜੀ, ਕਿਵੇਂ ਦੇਖਦੇ ਹੋ ਕਿ ਅੱਜ ਮੈਡੀਕਲ ਦੇ ਲਈ ਲਿਆਂਦਾ ਗਿਆ, ਕੱਲ ਤੁਸੀਂ ਕਹਿ ਰਹੇ ਸੀ ਕਿ ਮੈਡੀਕਲ ਦੇ ਲਈ ਕੋਰਟ ਦੇ ਵੱਲੋਂ ਵੀ ਕਿਹਾ ਗਿਆ ਸੀ, ਤੁਹਾਡੇ ਵਕੀਲ ਦੇ ਵੱਲੋਂ ਵੀ ਕਿਹਾ ਗਿਆ ਸੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਉਹ ਕਹਿਣਾ ਚਾਹੁੰਦਾ ਪਿਆ ਕਿ ਦੇਖੋ, ਸੰਦੀਪ ਸਿੰਘ ਦਾ ਮਾਨਯੋਗ ਕੋਰਟ ਵੱਲੋਂ, ਬਸ ਦੇਖੋ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਟ੍ਰਿਕਟਲੀ ਐਕਸ਼ਨ ਲਿੱਤਾ। ਕਿਉਂ ਕਿ ਉਹਨਾਂ ਨੇ ਵੀਸੀ ਦੇ ਵਿੱਚ ਦੇਖਿਆ ਸੰਦੀਪ ਸਿੰਘ ਦੀ ਹਾਲਤ ਬੜੀ ਗੰਭੀਰ ਹੈ, ਮਗਰ ਮੈਂ ਕਹਿੰਦਾ ਜੇਲ੍ਹ ਦਾ ਜਿਹੜਾ ਸੁਪਰਡੈਂਟ ਹੈ, ਉਹਨਾਂ ਨੇ ਭਾਜੀ ਕਾਨੂੰਨ ਦੀਆਂ ਧੱਜੀਆਂ ਹੀ ਉਡਾ ਕੇ ਰੱਖ ਦਿੱਤੀਆਂ। ਤੁਸੀਂ ਆਪ ਦੇਖੋ ਭਾਜੀ, ਸਟਾਰਟਿੰਗ ਤੇ ਗੱਡੀ ਉਧਰੋਂ ਆਈ, ਸੰਦੀਪ ਸਿੰਘ ਲੈ ਕੇ ਉਧਰ ਲੈ ਕੇ ਗਏ ਨੇ ਬੜੇ ਅਰਮਾਨ ਨਾਲ। ਇੱਧਰੋਂ ਲੈ ਕੇ ਆਏ ਤੇ ਭਾਜੀ ਇੱਕਦਮ ਬਹੁਤ ਜ਼ੋਰ ਨਾਲ ਪ੍ਰੈਸ਼ਰ ਨਾਲ ਲੈ ਕੇ ਇਹਨਾਂ ਨੇ ਅੱਗੇ ਰਿਕੁਐਸਟ ਕੀਤੀ, ਐਸਾ ਨਾ ਕਰੋ, ਉਹਦਾ ਪੈਰ ਨਹੀਂ ਠੀਕ ਹੈਗਾ। ਬਾਕੀ ਚਲੋ ਸੰਦੀਪ ਸਿੰਘ ਨੇ ਇੱਕ ਸੁਨੇਹਾ ਲਾਇਆ ਕਿ ਚੜ੍ਹਦੀ ਕਲਾ ਵਿੱਚ ਹੀ ਹੈਗਾ ਵਾ। ਪਰ ਇਹ ਜੇਲ੍ਹ ਪ੍ਰਸ਼ਾਸਨ ਨੇ ਦੇਖੋ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ। ਇਹ ਤੇ ਸਾਨੂੰ ਕਹਿੰਦੇ ਸੀ ਤੁਸੀਂ ਕੋਰਟ ਦੀ ਜਾਂ ਮਤਲਬ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ। ਦੇਖੋ ਚੀਮਾ ਸਾਹਿਬ ਬੜੇ ਰਿਸਪੈਕਟਡ ਨੇ, ਉਹਨਾਂ ਨੇ ਮੇਰੀ ਡਿਊ ਮੈਨੂੰ ਦੱਸਿਆ ਸੀ ਕਿ ਮਨਦੀਪ ਦੇਖ, ਸੰਦੀਪ ਸਿੰਘ ਦਾ ਕੱਲ੍ਹ ਮੈਡੀਕਲ ਹੋ ਜਾਏਗਾ, ਪਰ ਇੱਕ ਰਿਕੁਐਸਟ ਹੈ, ਧਿਆਨ ਰੱਖੀ ਕਿ ਉੱਥੇ ਇਕੱਠ ਨਾ ਹੋਵੇ। ਮੈਂ ਸਰ ਜੇ ਤੁਸੀਂ ਮੇਰਾ ਜ਼ਬਾਨ ਕੀਤੀ, ਮੈਂ ਵੀ ਜ਼ਬਾਨ ਕਰਕੇ ਜਾਵਾਂਗਾ। ਅਸੀਂ ਮੈਂ ਤੇ ਮੇਰਾ ਬ੍ਰਦਰ ਹੋਣਗੇ, ਇੱਕ ਮੇਰਾ ਭਾਈ ਸਾਹਿਬ ਹੋਰ ਹੋਣਗੇ, ਬਸ ਆਪਾਂ ਤਿੰਨ ਜਣੇ ਇੱਥੇ ਆਏ। ਦੱਸੋ ਤੁਸੀਂ ਦਿਖਾ ਦਿਓ, ਸਾਡੇ ਨਾਲ ਹੋਰ ਕੋਈ ਵੀ ਨਹੀਂ ਹੈਗਾ।
ਬਿਲਕੁਲ, ਇਸ ਸਮੇਂ ਜੇ ਗੱਲ ਕੀਤੀ ਜਾਵੇ ਤਾਂ ਸੰਦੀਪ ਸਿੰਘ ਸਨੀ ਦਾ ਇਸ ਸਮੇਂ ਵੱਡੀ ਪੁਲਿਸ ਸੁਰੱਖਿਆ ਦੇ ਵਿੱਚ ਜਿਹੜਾ ਮੈਡੀਕਲ ਹੈਗਾ ਉਹ ਸੰਗਰੂਰ ਦੇ ਜਿਹੜਾ ਸਿਵਲ ਹਸਪਤਾਲ ਹੈ ਉਸ ਦੇ ਵਿੱਚ ਕੀਤਾ ਜਾ ਰਿਹਾ ਤੇ ਇਸ ਤੋਂ ਬਾਅਦ ਫਿਰ ਉਹਨਾਂ ਨੂੰ ਜਿਹੜਾ ਸੰਗਰੂਰ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇਗਾ। DainikSavera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ। ਸੰਦੀਪ ਸਿੰਘ ਸਨੀ ਨੂੰ ਜੇ ਗੱਲ ਕੀਤੀ ਜਾਵੇ ਤਾਂ ਬੀਤੇ ਦਿਨੀ ਜਿਹੜਾ ਸੰਗਰੂਰ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ ਸੀ ਤੇ ਅੱਜ ਉਹਨਾਂ ਦਾ ਮੈਡੀਕਲ ਕਰਾਉਣ ਦੇ ਲਈ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਵੱਡੀ ਪੁਲਿਸ ਨਫਰੀ ਦੇ ਨਾਲ ਉਹਨਾਂ ਨੂੰ ਇਸ ਸਮੇਂ ਐਮਰਜੈਂਸੀ ਵਾਰਡ ਦੇ ਵਿੱਚ ਲਿਆਂਦਾ ਗਿਆ, ਜਿੱਥੇ ਉਸ ਦਾ ਮੈਡੀਕਲ ਚੱਲ ਰਿਹਾ। ਤੁਹਾਨੂੰ ਦੱਸ ਦਈਏ ਕਿ ਸੰਦੀਪ ਸਿੰਘ ਸਨੀ ਦੇ ਉੱਪਰ ਦੋ ਹਜ਼ਾਰ ਬਾਈ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਗੋਪਾਲ ਮੰਦਿਰ ਦੇ ਨੇੜੇ ਸੁਧੀਰ ਸਿੰਘ ਸੂਰੀ, ਜੋ ਕਿ ਸ਼ਿਵ ਸੈਨਾ ਦਾ ਆਗੂ ਸੀਗਾ, ਉਸ ਨੂੰ ਜਿਹੜਾ ਉਸ ਦੀ ਹੱਤਿਆ ਦੇ ਜੁਰਮ ਦੇ ਵਿੱਚ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸੀ, ਜਿੱਥੇ ਉਹਨਾਂ ਦੇ ਵੱਲੋਂ ਜਿਹੜੇ ਤਿੰਨ ਜਿਹੜੇ ਪੁਲਿਸ ਮੁਲਾਜ਼ਮ ਸੀਗੇ, ਜਿਹੜੇ ਪੁਲਿਸ ਅਧਿਕਾਰੀ ਸੀਗੇ, ਉਹ ਆਪਣੇ ਕਿਸੇ ਹੋਰ ਮਾਮਲਿਆਂ ਦੇ ਵਿੱਚ ਸਜ਼ਾ ਕੱਟ ਰਹੇ ਸੀ, ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵਿੱਚੋਂ ਜਿਹੜਾ ਸੂਬਾ ਸਿੰਘ ਸੀ ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਸੰਗਰੂਰ ਜੇਲ੍ਹ ਦੇ ਵਿੱਚ ਪਟਿਆਲਾ ਤੋਂ ਸ਼ਿਫਟ ਕੀਤਾ ਗਿਆ। ਤਾਂ ਅੱਜ ਸਵੇਰ ਤੋਂ ਹੀ ਵੱਡੇ ਪੱਧਰ ਤੇ ਜਿਹੜਾ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਵੱਡੀ ਪੁਲਿਸ ਨਫਰੀ ਇਕੱਠੀ ਹੋਈ ਹੈ, ਜਿਸ ਤੋਂ ਬਾਅਦ ਵੱਡੇ ਪੁਲਿਸ ਘੇਰੇ ਦੇ ਵਿੱਚ ਉਹਨਾਂ ਨੂੰ ਇਸ ਸਮੇਂ ਜਿਹੜਾ ਐਮਰਜੈਂਸੀ ਦੇ ਵਿੱਚ ਲਿਆਂਦਾ ਗਿਆ, ਜਿੱਥੇ ਉਹਨਾਂ ਦਾ ਜਿਹੜਾ ਇਲਾਜ ਹੈਗਾ, ਜਿਹੜਾ ਉਹਨਾਂ ਦਾ ਮੈਡੀਕਲ ਹੈ, ਮੈਡੀਕਲ ਕਰਵਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਜਿਹੜਾ ਸੰਗਰੂਰ ਦੀ ਮੈਡੀਕਲ ਜਿਹੜਾ ਜੇਲ੍ਹ ਦੇ ਵਿੱਚ ਲਿਜਾਇਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਬਾਈ ਤੋਂ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਅੰਮ੍ਰਿਤਸਰ ਗੋਪਾਲ ਮੰਦਿਰ ਦੇ ਵਿੱਚ ਮੰਦਿਰ ਦੇ ਬਾਹਰ ਗੱਲ ਕਰ ਲਈਏ ਤਾਂ ਜਿਹੜਾ Sudhir Suri ਸੀਗਾ, ਉਹਨਾਂ ਦੀ ਹੱਤਿਆ ਦੇ ਦੋਸ਼ ਦੇ ਵਿੱਚ ਸੰਦੀਪ ਸਿੰਘ ਸਨੀ ਜਿਹੜਾ ਜਿਹੜਾ ਸਜ਼ਾ ਕੱਟ ਰਿਹਾ ਸੀਗਾ। ਤਾਂ ਇਸ ਤੋਂ ਬਾਅਦ ਜਿਹੜਾ ਇਹ ਮਾਮਲਾ ਹੈਗਾ ਦਸ ਸਤੰਬਰ ਦੋ ਹਜ਼ਾਰ ਪੱਚੀ ਨੂੰ ਪਟਿਆਲਾ ਜੇਲ੍ਹ ਦੇ ਵਿੱਚ ਵਾਪਰਦਾ, ਜਿੱਥੇ ਤਿੰਨ ਪੁਲਿਸ ਅਫਸਰ ਨੇਗੇ ਜਿਹੜੇ ਜਿਹੜੇ ਕਿ ਆਪਣੇ ਜਿਹੜੇ ਪੁਰਾਣੇ ਕਿਸੇ ਮਾਮਲੇ ਦੇ ਵਿੱਚ ਸਜ਼ਾ ਕੱਟ ਰਹੇ ਸੀ, ਉਹਨਾਂ ਦੇ ਵਿੱਚ ਗੱਲਬਾਤ ਹੁੰਦੀ ਹੈ। ਗੱਲਬਾਤ ਤੋਂ ਬਾਅਦ ਝਗੜਾ ਵੱਧਦਾ, ਜਿਸ ਦੇ ਵਿੱਚ ਕੁੱਟਮਾਰ ਤੱਕ ਜਿਹੜੀ ਉਹ ਗੱਲ ਪਹੁੰਚਦੀ ਹੈ, ਜਿਸ ਦੇ ਵਿੱਚ ਸੂਬਾ ਸਿੰਘ ਸੀ ਜੋ ਕਿ ਜਿਸ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾਂਦਾ ਕਿ ਜਦੋਂ ਹਸਪਤਾਲ ਉਸ ਨੂੰ ਲਿਜਾਇਆ ਜਾਂਦਾ ਤਾਂ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਇਸ ਤੋਂ ਬਾਅਦ ਸੰਦੀਪ ਸਿੰਘ ਸਨੀ ਦੀ ਜਿਹੜੀ ਹੁਣ ਜਿਹੜੀ ਪੁਲਿਸ ਜਿਹੜੀ ਜੇਲ੍ਹ ਹੈਗੀ ਉਹ ਚੇਂਜ ਕੀਤੀ ਗਈ ਹੈ। ਉਹਨਾਂ ਨੂੰ ਬੀਤੇ ਦਿਨੀ ਜਿਹੜਾ ਜਿਹੜਾ ਪਟਿਆਲਾ ਤੋਂ ਸੰਗਰੂਰ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ, ਜਿੱਥੇ ਕੱਲ ਉਹਨਾਂ ਦਾ ਪਰਿਵਾਰ ਹੈ, ਜਿਹੜਾ ਉਹਨਾਂ ਦਾ ਭਰਾ ਹੈ ਮਨਦੀਪ ਸਿੰਘ, ਉਹ ਵੀ ਉਹਨਾਂ ਨੂੰ ਮੁਲਾਕਾਤ ਕਰਕੇ ਗਏ ਨੇ। ਅਸੀਂ ਮਨਦੀਪ ਸਿੰਘ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦੀ ਜਿਹੜੀ ਗੱਲਬਾਤ ਹੈ ਉਹਨਾਂ ਦੀ ਕੱਲ ਉਹਨਾਂ ਦੇ ਭਰਾ ਦੇ ਨਾਲ ਹੋਈ ਹੈਗੀ। ਤਾਂ ਅੱਜ ਇਸ ਸਮੇਂ ਐਮਰਜੈਂਸੀ ਦੇ ਵਿੱਚ ਜੇ ਤਸਵੀਰਾਂ ਤੁਹਾਨੂੰ ਦੇਖੀਆਂ ਜਾਣ ਤਾਂ ਵੱਡੀ ਜਿਹੜਾ ਪੁਲਿਸ ਨਿਗਰਾਨੀ ਦੇ ਵਿੱਚ ਜਿਹੜਾ ਉਹਨਾਂ ਨੂੰ ਇਸ ਸਮੇਂ ਮੈਡੀਕਲ ਹੈ ਜਿਹੜਾ ਉਹਨਾਂ ਦਾ ਕੀਤਾ ਜਾ ਰਿਹਾ ਹੈਗਾ। ਇਸ ਸਮੇਂ ਉਹਨਾਂ ਦੇ ਭਰਾ ਨੇ ਜਾਂ ਜਿਹੜੇ ਉਹਨਾਂ ਦੇ ਪਰਿਜਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ। ਵੀਰ ਜੀ, ਕਿਵੇਂ ਦੇਖਦੇ ਹੋ ਕਿ ਅੱਜ ਮੈਡੀਕਲ ਦੇ ਲਈ ਲਿਆਂਦਾ ਗਿਆ? ਕੱਲ ਤੁਸੀਂ ਕਹਿ ਰਹੇ ਸੀ ਕਿ ਮੈਡੀਕਲ ਦੇ ਲਈ ਕੋਰਟ ਦੇ ਵੱਲੋਂ ਵੀ ਕਿਹਾ ਗਿਆ ਸੀ, ਤੁਹਾਡੇ ਵਕੀਲ ਦੇ ਵੱਲੋਂ ਵੀ ਕਿਹਾ ਗਿਆ ਸੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਉਹ ਕਹਿਣਾ ਚਾਹੁੰਦਾ ਪਿਆ ਕਿ ਦੇਖੋ, ਸੰਦੀਪ ਸਿੰਘ ਦਾ ਮਾਨਯੋਗ ਕੋਰਟ ਵੱਲੋਂ ਬਸ ਦੇਖੋ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਟ੍ਰਿਕਟਲੀ ਐਕਸ਼ਨ ਲਿੱਤਾ। ਕਿਉਂ ਕਿ ਉਹਨਾਂ ਨੇ ਵੀਸੀ ਦੇ ਵਿੱਚ ਦੇਖਿਆ ਸੰਦੀਪ ਸਿੰਘ ਦੀ ਹਾਲਤ ਬੜੀ ਗੰਭੀਰ ਹੈ, ਮਗਰ ਮੈਂ ਕਹਿੰਦਾ ਜੇਲ੍ਹ ਦਾ ਜਿਹੜਾ ਸੁਪਰਡੈਂਟ ਹੈ ਉਹਨਾਂ ਨੇ ਭਾਜੀ ਕਾਨੂੰਨ ਦੀਆਂ ਧੱਜੀਆਂ ਹੀ ਉਡਾ ਕੇ ਰੱਖ ਦਿੱਤੀਆਂ। ਤੁਸੀਂ ਆਪ ਦੇਖੋ ਭਾਜੀ, ਸਟਾਰਟਿੰਗ ਤੇ ਗੱਡੀ ਉੱਧਰੋਂ ਆਈ, ਸੰਦੀਪ ਸਿੰਘ ਲੈ ਕੇ ਉੱਧਰ ਲੈ ਕੇ ਗਏ ਨੇ ਬੜੇ ਅਰਮਾਨ ਨਾਲ, ਇੱਧਰੋਂ ਲੈ ਕੇ ਤੇ ਭਾਜੀ ਇੱਕਦਮ ਬਹੁਤ ਜ਼ੋਰ ਨਾਲ ਪ੍ਰੈਸ਼ਰ ਨਾਲ ਲੈ ਕੇ ਇਹਨਾਂ ਨੇ ਅੱਗੇ ਰਿਕੁਐਸਟ ਕੀਤੀ ਐਸਾ ਨਾ ਕਰੋ, ਉਹਦਾ ਪੈਰ ਨਹੀਂ ਠੀਕ ਹੈਗਾ। ਬਾਕੀ ਚਲੋ ਸੰਦੀਪ ਸਿੰਘ ਨੇ ਇੱਕ ਸੁਨੇਹਾ ਲਾਇਆ ਕਿ ਚੜ੍ਹਦੀ ਕਲਾ ਵਿੱਚ ਹੀ ਹੈਗਾ ਵਾ, ਪਰ ਇਹ ਜੇਲ੍ਹ ਪ੍ਰਸ਼ਾਸਨ ਨੇ ਦੇਖੋ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ। ਇਹ ਤੇ ਸਾਨੂੰ ਕਹਿੰਦੇ ਸੀ ਤੁਸੀਂ ਕੋਰਟ ਦੀ ਜਾਂ ਮਤਲਬ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ। ਦੇਖੋ ਚੀਮਾ ਸਾਹਿਬ ਬੜੇ ਰਿਸਪੈਕਟਡ ਨੇ, ਉਹਨਾਂ ਨੇ ਮੇਰੀ ਡਿਊ ਮੈਨੂੰ ਦੱਸਿਆ ਸੀ ਕਿ ਮਨਦੀਪ ਦੇਖ ਸੰਦੀਪ ਸਿੰਘ ਦਾ ਕੱਲ੍ਹ ਮੈਡੀਕਲ ਹੋ ਜਾਏਗਾ, ਪਰ ਇੱਕ ਰਿਕੁਐਸਟ ਹੈ, ਧਿਆਨ ਰੱਖੀ ਕਿ ਉੱਥੇ ਇਕੱਠ ਨਾ ਹੋਵੇ। ਮੈਂ ਸਰ ਜੇ ਤੁਸੀਂ ਮੇਰਾ ਜ਼ਬਾਨ ਕੀਤੀ, ਮੈਂ ਵੀ ਜ਼ਬਾਨ ਕਰਕੇ ਜਾਵਾਂਗਾ। ਅਸੀਂ ਮੈਂ ਤੇ ਮੇਰਾ ਬ੍ਰਦਰ ਹੋਣਗੇ, ਇੱਕ ਮੇਰੇ ਨਾਲ ਭਾਈ ਸਾਹਿਬ ਹੋਰ ਹੋਣਗੇ, ਬਸ ਆਪਾਂ ਤਿੰਨ ਜਣੇ ਇੱਥੇ ਆਏ। ਦੱਸੋ ਤੁਸੀਂ ਦਿਖਾ ਦਿਓ, ਸਾਡੇ ਨਾਲ ਹੋਰ ਕੋਈ ਵੀ ਨਹੀਂ ਹੈਗਾ।
ਬਿਲਕੁਲ, ਇਸ ਸਮੇਂ ਜੇ ਗੱਲ ਕੀਤੀ ਜਾਵੇ ਤਾਂ ਸੰਦੀਪ ਸਿੰਘ ਸਨੀ ਦਾ ਇਸ ਸਮੇਂ ਵੱਡੀ ਪੁਲਿਸ ਸੁਰੱਖਿਆ ਦੇ ਵਿੱਚ ਜਿਹੜਾ ਮੈਡੀਕਲ ਹੈਗਾ ਉਹ ਸੰਗਰੂਰ ਦੇ ਜਿਹੜਾ ਸਿਵਲ ਹਸਪਤਾਲ ਹੈ ਉਸ ਦੇ ਵਿੱਚ ਕੀਤਾ ਜਾ ਰਿਹਾ ਤੇ ਇਸ ਤੋਂ ਬਾਅਦ ਫਿਰ ਉਹਨਾਂ ਨੂੰ ਜਿਹੜਾ ਸੰਗਰੂਰ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇਗਾ। DainikSavera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ। ਸੰਦੀਪ ਸਿੰਘ ਸਨੀ ਨੂੰ ਜੇ ਗੱਲ ਕੀਤੀ ਜਾਵੇ ਤਾਂ ਬੀਤੇ ਦਿਨੀ ਜਿਹੜਾ ਸੰਗਰੂਰ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ ਸੀ ਤੇ ਅੱਜ ਉਹਨਾਂ ਦਾ ਮੈਡੀਕਲ ਕਰਾਉਣ ਦੇ ਲਈ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਵੱਡੀ ਪੁਲਿਸ ਨਫਰੀ ਦੇ ਨਾਲ ਉਹਨਾਂ ਨੂੰ ਇਸ ਸਮੇਂ ਐਮਰਜੈਂਸੀ ਵਾਰਡ ਦੇ ਵਿੱਚ ਲਿਆਂਦਾ ਗਿਆ, ਜਿੱਥੇ ਉਸ ਦਾ ਮੈਡੀਕਲ ਚੱਲ ਰਿਹਾ। ਤੁਹਾਨੂੰ ਦੱਸ ਦਈਏ ਕਿ ਸੰਦੀਪ ਸਿੰਘ ਸਨੀ ਦੇ ਉੱਪਰ ਦੋ ਹਜ਼ਾਰ ਬਾਈ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਗੋਪਾਲ ਮੰਦਿਰ ਦੇ ਨੇੜੇ ਸੁਧੀਰ ਸਿੰਘ ਸੂਰੀ, ਜੋ ਕਿ ਸ਼ਿਵ ਸੈਨਾ ਦਾ ਆਗੂ ਸੀਗਾ, ਉਸ ਨੂੰ ਜਿਹੜਾ ਉਸ ਦੀ ਹੱਤਿਆ ਦੇ ਜੁਰਮ ਦੇ ਵਿੱਚ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸੀ, ਜਿੱਥੇ ਉਹਨਾਂ ਦੇ ਵੱਲੋਂ ਜਿਹੜੇ ਤਿੰਨ ਜਿਹੜੇ ਪੁਲਿਸ ਮੁਲਾਜ਼ਮ ਸੀਗੇ, ਜਿਹੜੇ ਪੁਲਿਸ ਅਧਿਕਾਰੀ ਸੀਗੇ, ਉਹ ਆਪਣੇ ਕਿਸੇ ਹੋਰ ਮਾਮਲਿਆਂ ਦੇ ਵਿੱਚ ਸਜ਼ਾ ਕੱਟ ਰਹੇ ਸੀ, ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵਿੱਚੋਂ ਜਿਹੜਾ ਸੂਬਾ ਸਿੰਘ ਸੀ ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਸੰਗਰੂਰ ਜੇਲ੍ਹ ਦੇ ਵਿੱਚ ਪਟਿਆਲਾ ਤੋਂ ਸ਼ਿਫਟ ਕੀਤਾ ਗਿਆ। ਤਾਂ ਅੱਜ ਸਵੇਰ ਤੋਂ ਹੀ ਵੱਡੇ ਪੱਧਰ ਤੇ ਜਿਹੜਾ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਵੱਡੀ ਪੁਲਿਸ ਨਫਰੀ ਇਕੱਠੀ ਹੋਈ ਹੈ, ਜਿਸ ਤੋਂ ਬਾਅਦ ਵੱਡੇ ਪੁਲਿਸ ਘੇਰੇ ਦੇ ਵਿੱਚ ਉਹਨਾਂ ਨੂੰ ਇਸ ਸਮੇਂ ਜਿਹੜਾ ਐਮਰਜੈਂਸੀ ਦੇ ਵਿੱਚ ਲਿਆਂਦਾ ਗਿਆ, ਜਿੱਥੇ ਉਹਨਾਂ ਦਾ ਜਿਹੜਾ ਇਲਾਜ ਹੈਗਾ, ਜਿਹੜਾ ਉਹਨਾਂ ਦਾ ਮੈਡੀਕਲ ਹੈ, ਮੈਡੀਕਲ ਕਰਵਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਜਿਹੜਾ ਸੰਗਰੂਰ ਦੀ ਮੈਡੀਕਲ ਜਿਹੜਾ ਜੇਲ੍ਹ ਦੇ ਵਿੱਚ ਲਿਜਾਇਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਬਾਈ ਤੋਂ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਅੰਮ੍ਰਿਤਸਰ ਗੋਪਾਲ ਮੰਦਿਰ ਦੇ ਵਿੱਚ ਮੰਦਿਰ ਦੇ ਬਾਹਰ ਗੱਲ ਕਰ ਲਈਏ ਤਾਂ ਜਿਹੜਾ Sudhir Suri ਸੀਗਾ, ਉਹਨਾਂ ਦੀ ਹੱਤਿਆ ਦੇ ਦੋਸ਼ ਦੇ ਵਿੱਚ ਸੰਦੀਪ ਸਿੰਘ ਸਨੀ ਜਿਹੜਾ ਜਿਹੜਾ ਸਜ਼ਾ ਕੱਟ ਰਿਹਾ ਸੀਗਾ। ਤਾਂ ਇਸ ਤੋਂ ਬਾਅਦ ਜਿਹੜਾ ਇਹ ਮਾਮਲਾ ਹੈਗਾ ਦਸ ਸਤੰਬਰ ਦੋ ਹਜ਼ਾਰ ਪੱਚੀ ਨੂੰ ਪਟਿਆਲਾ ਜੇਲ੍ਹ ਦੇ ਵਿੱਚ ਵਾਪਰਦਾ, ਜਿੱਥੇ ਤਿੰਨ ਪੁਲਿਸ ਅਫਸਰ ਨੇਗੇ ਜਿਹੜੇ ਜਿਹੜੇ ਕਿ ਆਪਣੇ ਜਿਹੜੇ ਪੁਰਾਣੇ ਕਿਸੇ ਮਾਮਲੇ ਦੇ ਵਿੱਚ ਸਜ਼ਾ ਕੱਟ ਰਹੇ ਸੀ, ਉਹਨਾਂ ਦੇ ਵਿੱਚ ਗੱਲਬਾਤ ਹੁੰਦੀ ਹੈ, ਗੱਲਬਾਤ ਤੋਂ ਬਾਅਦ ਝਗੜਾ ਵੱਧਦਾ, ਜਿਸ ਦੇ ਵਿੱਚ ਕੁੱਟਮਾਰ ਤੱਕ ਜਿਹੜੀ ਉਹ ਗੱਲ ਪਹੁੰਚਦੀ ਹੈ, ਜਿਸ ਦੇ ਵਿੱਚ ਸੂਬਾ ਸਿੰਘ ਸੀ ਜੋ ਕਿ ਜਿਸ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾਂਦਾ ਕਿ ਜਦੋਂ ਹਸਪਤਾਲ ਉਸ ਨੂੰ ਲਿਜਾਇਆ ਜਾਂਦਾ ਤਾਂ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਇਸ ਤੋਂ ਬਾਅਦ ਸੰਦੀਪ ਸਿੰਘ ਸਨੀ ਦੀ ਜਿਹੜੀ ਹੁਣ ਜਿਹੜੀ ਪੁਲਿਸ ਜਿਹੜੀ ਜੇਲ੍ਹ ਹੈਗੀ ਉਹ ਚੇਂਜ ਕੀਤੀ ਗਈ ਹੈ। ਉਹਨਾਂ ਨੂੰ ਬੀਤੇ ਦਿਨੀ ਜਿਹੜਾ ਜਿਹੜਾ ਪਟਿਆਲਾ ਤੋਂ ਸੰਗਰੂਰ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ, ਜਿੱਥੇ ਕੱਲ ਉਹਨਾਂ ਦਾ ਪਰਿਵਾਰ ਹੈ, ਜਿਹੜਾ ਉਹਨਾਂ ਦਾ ਭਰਾ ਹੈ ਮਨਦੀਪ ਸਿੰਘ, ਉਹ ਵੀ ਉਹਨਾਂ ਨੂੰ ਮੁਲਾਕਾਤ ਕਰਕੇ ਗਏ ਨੇ। ਅਸੀਂ ਮਨਦੀਪ ਸਿੰਘ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦੀ ਜਿਹੜੀ ਗੱਲਬਾਤ ਹੈ ਉਹਨਾਂ ਦੀ ਕੱਲ ਉਹਨਾਂ ਦੇ ਭਰਾ ਦੇ ਨਾਲ ਹੋਈ ਹੈਗੀ। ਤਾਂ ਅੱਜ ਇਸ ਸਮੇਂ ਐਮਰਜੈਂਸੀ ਦੇ ਵਿੱਚ ਜੇ ਤਸਵੀਰਾਂ ਤੁਹਾਨੂੰ ਦੇਖੀਆਂ ਜਾਣ ਤਾਂ ਵੱਡੀ ਜਿਹੜਾ ਪੁਲਿਸ ਨਿਗਰਾਨੀ ਦੇ ਵਿੱਚ ਜਿਹੜਾ ਉਹਨਾਂ ਨੂੰ ਇਸ ਸਮੇਂ ਮੈਡੀਕਲ ਹੈ ਜਿਹੜਾ ਉਹਨਾਂ ਦਾ ਕੀਤਾ ਜਾ ਰਿਹਾ ਹੈਗਾ। ਇਸ ਸਮੇਂ ਉਹਨਾਂ ਦੇ ਭਰਾ ਨੇ ਜਾਂ ਜਿਹੜੇ ਉਹਨਾਂ ਦੇ ਪਰਿਜਨ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ। ਵੀਰ ਜੀ, ਕਿਵੇਂ ਦੇਖਦੇ ਹੋ ਕਿ ਅੱਜ ਮੈਡੀਕਲ ਦੇ ਲਈ ਲਿਆਂਦਾ ਗਿਆ? ਕੱਲ ਤੁਸੀਂ ਕਹਿ ਰਹੇ ਸੀ ਕਿ ਮੈਡੀਕਲ ਦੇ ਲਈ ਕੋਰਟ ਦੇ ਵੱਲੋਂ ਵੀ ਕਿਹਾ ਗਿਆ ਸੀ, ਤੁਹਾਡੇ ਵਕੀਲ ਦੇ ਵੱਲੋਂ ਵੀ ਕਿਹਾ ਗਿਆ ਸੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਉਹ ਕਹਿਣਾ ਚਾਹੁੰਦਾ ਪਿਆ ਕਿ ਦੇਖੋ, ਸੰਦੀਪ ਸਿੰਘ ਦਾ ਮਾਨਯੋਗ ਕੋਰਟ ਵੱਲੋਂ ਬਸ ਦੇਖੋ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਟ੍ਰਿਕਟਲੀ ਐਕਸ਼ਨ ਲਿੱਤਾ। ਕਿਉਂ ਕਿ ਉਹਨਾਂ ਨੇ ਵੀਸੀ ਦੇ ਵਿੱਚ ਦੇਖਿਆ ਸੰਦੀਪ ਸਿੰਘ ਦੀ ਹਾਲਤ ਬੜੀ ਗੰਭੀਰ ਹੈ, ਮਗਰ ਮੈਂ ਕਹਿੰਦਾ ਜੇਲ੍ਹ ਦਾ ਜਿਹੜਾ ਸੁਪਰਡੈਂਟ ਹੈ ਉਹਨਾਂ ਨੇ ਭਾਜੀ ਕਾਨੂੰਨ ਦੀਆਂ ਧੱਜੀਆਂ ਹੀ ਉਡਾ ਕੇ ਰੱਖ ਦਿੱਤੀਆਂ। ਤੁਸੀਂ ਆਪ ਦੇਖੋ ਭਾਜੀ, ਸਟਾਰਟਿੰਗ ਤੇ ਗੱਡੀ ਉੱਧਰੋਂ ਆਈ ਸੰਦੀਪ ਸਿੰਘ ਨੂੰ ਲੈ ਕੇ, ਉੱਧਰ ਲੈ ਕੇ ਗਏ ਨੇ ਬੜੇ ਅਰਮਾਨ ਨਾਲ, ਇੱਧਰੋਂ ਲੈ ਕੇ ਤੇ ਭਾਜੀ ਇੱਕਦਮ ਬਹੁਤ ਜ਼ੋਰ ਨਾਲ ਪ੍ਰੈਸ਼ਰ ਨਾਲ ਲੈ ਕੇ ਇਹਨਾਂ ਨੇ ਅੱਗੇ ਰਿਕੁਐਸਟ ਕੀਤੀ ਐਸਾ ਨਾ ਕਰੋ, ਉਹਦਾ ਪੈਰ ਨਹੀਂ ਠੀਕ ਹੈਗਾ। ਬਾਕੀ ਚਲੋ ਸੰਦੀਪ ਸਿੰਘ ਨੇ ਇੱਕ ਸੁਨੇਹਾ ਲਾਇਆ ਕਿ ਚੜ੍ਹਦੀ ਕਲਾ ਵਿੱਚ ਹੀ ਹੈਗਾ ਵਾ, ਪਰ ਇਹ ਜੇਲ੍ਹ ਪ੍ਰਸ਼ਾਸਨ ਨੇ ਦੇਖੋ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ। ਇਹ ਤੇ ਸਾਨੂੰ ਕਹਿੰਦੇ ਸੀ ਤੁਸੀਂ ਕੋਰਟ ਦੀ ਜਾਂ ਮਤਲਬ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ। ਦੇਖੋ, ਚੀਮਾ ਸਾਹਿਬ ਬੜੇ ਰਿਸਪੈਕਟਡ ਨੇ, ਉਹਨਾਂ ਨੇ ਮੇਰੀ ਡਿਊ ਮੈਨੂੰ ਦੱਸਿਆ ਸੀ ਕਿ ਮਨਦੀਪ ਦੇਖ, ਸੰਦੀਪ ਸਿੰਘ ਦਾ ਕੱਲ ਮੈਡੀਕਲ ਹੋ ਜਾਏਗਾ, ਪਰ ਇੱਕ ਰਿਕੁਐਸਟ ਹੈ, ਧਿਆਨ ਰੱਖੀ ਕਿ ਉੱਥੇ ਇਕੱਠ ਨਾ ਹੋਵੇ। ਮੈਂ ਸਰ ਜੇ ਤੁਸੀਂ ਮੇਰਾ ਜ਼ਬਾਨ ਕੀਤੀ, ਮੈਂ ਵੀ ਜ਼ਬਾਨ ਕਰਕੇ ਜਾਵਾਂਗਾ। ਅਸੀਂ ਮੈਂ ਤੇ ਮੇਰਾ ਬ੍ਰਦਰ ਹੋਣਗੇ, ਇੱਕ ਮੇਰਾ ਭਾਈ ਸਾਹਿਬ ਹੋਰ ਹੋਣਗੇ, ਬਸ ਆਪਾਂ ਤਿੰਨ ਜਣੇ ਇੱਥੇ ਆਏ। ਦੱਸੋ ਤੁਸੀਂ ਦਿਖਾ ਦਿਓ, ਸਾਡੇ ਨਾਲ ਹੋਰ ਕੋਈ ਵੀ ਨਹੀਂ ਹੈਗਾ।
ਬਿਲਕੁਲ, ਇਸ ਸਮੇਂ ਜੇ ਗੱਲ ਕੀਤੀ ਜਾਵੇ ਤਾਂ ਸੰਦੀਪ ਸਿੰਘ ਸਨੀ ਦਾ ਇਸ ਸਮੇਂ ਵੱਡੀ ਪੁਲਿਸ ਸੁਰੱਖਿਆ ਦੇ ਵਿੱਚ ਜਿਹੜਾ ਮੈਡੀਕਲ ਹੈਗਾ ਉਹ ਸੰਗਰੂਰ ਦੇ ਜਿਹੜਾ ਸਿਵਲ ਹਸਪਤਾਲ ਹੈ ਉਸ ਦੇ ਵਿੱਚ ਕੀਤਾ ਜਾ ਰਿਹਾ ਤੇ ਇਸ ਤੋਂ ਬਾਅਦ ਫਿਰ ਉਹਨਾਂ ਨੂੰ ਜਿਹੜਾ ਸੰਗਰੂਰ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇਗਾ। DainikSavera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।